ਸ਼੍ਰੀ ਹਰਵਿੰਦਰ ਸਿੰਘ ਵਿਰਕ, ਐਸਐਸਪੀ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ, ਇਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਐਸਐਚਓ ਭੂਸ਼ਣ ਕੁਮਾਰ ਫਿਲੌਰ ਅਤੇ ਉਸ ਦੀ ਟੀਮ ਵਿੱਚ ਸਬ ਇੰਸਪੈਕਟਰ ਗੁਰਵਿੰਦਰ ਸਿੰਘ ਵੱਲੋਂ ਇੱਕ ਆਪਰੇਸ਼ਨ ਚਲਾਇਆ ਗਿਆ, ਜਿਸ ਤਹਿਤ ਅੰਤਰ ਡਿਸਟ੍ਰਿਕਟ ਜਿਹੜਾ ਹੈਗਾ ਇੱਕ ਗਰੋਹ ਦੇ ਛੇ ਮੈਂਬਰੀ ਜਿਹੜੇ ਆ ਮੈਂਬਰ ਉਹ ਗ੍ਰਿਫਤਾਰ ਕੀਤੇ ਗਏ ਨੇ। ਇਹਨਾਂ ਵੱਲੋਂ ਕਰੀਬ ਅਠਾਰਾਂ ਕੁ ਵਾਰਦਾਤਾਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਇਹਨਾਂ ਨੇ ਲੁਧਿਆਣਾ, ਫਿਲੌਰ ਅਤੇ ਫਗਵਾੜਾ ਏਰੀਏ ਦੇ ਵਿੱਚ ਕੀਤੀਆਂ ਨੇ। ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀ ਕਿ ਰਾਹਗੀਰਾਂ ਨੂੰ ਲੁੱਟਦੇ ਸਨ ਅਤੇ ਜਦੋਂ ਮੋਸਟਲੀ ਇਹ ਜਿਹੜੇ ਪ੍ਰਵਾਸੀ ਜਦੋਂ ਬਾਹਰੋਂ ਆਉਂਦੇ ਸੀ ਟਰੱਕ ਵਾਲੇ, ਉਹਨਾਂ ਨੂੰ ਫਿਲੌਰ ਜਿਹੜਾ ਆਪਣਾ ਮੇਨ ਪੁਲ ਆ ਉਹਦੇ ਅੱਗੇ ਰੁਕਦੇ ਸੀ। ਅ, ਜਦੋਂ ਸ਼ਹਿਰ ਤੋਂ ਬੰਦਾ ਆਉਂਦਾ ਤੇ ਉਹ ਥੋੜ੍ਹਾ ਅੱਗੇ ਜਾ ਕੇ ਰੁਕਦਾ ਤੇ ਉੱਥੇ ਥੋੜ੍ਹਾ ਜਿਹਾ ਰੁਕਣ ਦਾ ਅ, ਕੱਚੀ ਜਗ੍ਹਾ ਹੈਗੀ ਆ ਇੱਕ ਕਿਲੋਮੀਟਰ ਦੀ, ਉੱਥੇ ਰੁੱਖ ਵਗੈਰਾ ਲੱਗੇ ਹੋਏ ਆ। ਜਦੋਂ ਰੂਟੀਨ ਦੇ ਵਿੱਚ ਟਰੱਕ ਰੁਕਦੇ ਸਨ ਤੇ ਉਹਨਾਂ ਨੂੰ ਇਹ ਮੋਬਾਈਲ ਫੋਨ ਤੇ ਉਹਨਾਂ ਕੋਲ ਪੈਸੇ ਖੋਹ ਲੈਂਦੇ ਸਨ। ਇਹਨਾਂ ਦੀ ਮੇਨ ਮੋਡਸ ਆਪਰੈਂਡੀ ਇਹ ਸੀ। ਇਸ ਤੋਂ ਇਲਾਵਾ ਇਹਨਾਂ ਨੇ ਅ, ਜਿਹੜੀਆਂ ਵਾਰਦਾਤਾਂ ਨੇ ਉਹ ਨਵਾਂ ਸ਼ਹਿਰ ਰੋਡ ਤੇ ਵੀ ਕੀਤੀਆਂ ਨੇ, ਫਿਲੌਰ ਟੂ ਨਵਾਂ ਸ਼ਹਿਰ ਰੋਡ ਦੇ ਉੱਤੇ। ਤੇ ਇਹਨਾਂ ਨੂੰ ਜਿਹੜਾ ਇਹ ਗੈਂਗ ਹੈਗਾ, ਇਹਨਾਂ ਨੇ ਅੱਗੇ ਫਰਦਰ ਜਿਹੜਾ ਸੀ ਹੁਣ ਇਹਨਾਂ ਨੇ ਵਿਉਂਤਬੰਦੀ ਕੀਤੀ ਸੀ ਵੀ ਇਹਨਾਂ ਵਾਰਦਾਤਾਂ ਤੋਂ ਬਾਅਦ ਇਹਨਾਂ ਨੇ ਪੈਟਰੋਲ ਪੰਪ ਵਾਲੇ ਤੇ ਮਨੀ ਚੇਂਜਰ ਲੁੱਟਣ ਦੀ ਸਲਾਹ ਕਰ ਰਹੇ ਸੀ, ਜਿਨ੍ਹਾਂ ਨੂੰ ਸਾਡੇ ਐਸਐਚਓ ਫਿਲੌਰ ਭੂਸ਼ਣ ਕੁਮਾਰ ਤੇ ਉਹਨਾਂ ਦੀ ਟੀਮ ਨੇ ਇਹਨਾਂ ਨੂੰ ਕਾਬੂ ਕਰ ਲਿਆ ਹੈਗਾ। ਇਹਨਾਂ ਕੋਲੋਂ ਜਿਹੜੀ ਆ ਸ਼ਾਰਪ ਵੈਪਨ ਜਿਹੜੇ ਆ ਉਹ ਰਿਕਵਰ ਹੋਏ ਨੇ, ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਮੋਬਾਈਲ ਖੋਹੇ ਸੀ ਉਹ ਬਰਾਮਦ ਹੋਏ ਆ। ਮੋਟਰਸਾਈਕਲ ਜਿਹੜੇ ਸੀ ਚੋਰੀ ਦੇ ਉਹ ਇਹਨਾਂ ਕੋਲੋਂ ਦੋ ਬਰਾਮਦ ਕੀਤੇ ਗਏ ਨੇ।
ਇਸ ਇਲਾਵਾ
ਸਰ, ਕਿੰਨੀਆਂ ਵਾਰਦਾਤਾਂ ਕੀਤੀਆਂ ਸਰ ਹੁਣ ਤੱਕ?
ਇਹ ਸਾਰੇ ਇਹਨਾਂ ਚੋਂ ਪੰਜ ਜਿਹੜੇ ਨੇ ਉਹ ਵਾਰਦਾਤੀ ਨੇ, ਇੱਕ ਜਿਹੜਾ ਸੀ ਉਹ ਫਰੈਸ਼ ਸੀ ਬਿਲਗੇ ਸਾਈਡ ਤੋਂ।
ਜੀ।
ਇਹਨਾਂ ਨੇ ਲੁੱਟਾਂ ਖੋਹਾਂ ਦੀਆਂ ਤੇ ਚੋਰੀ ਦੇ ਤੇ ਨਸ਼ੇ ਦੇ ਇਹਨਾਂ ਤੇ ਆਲਰੇਡੀ ਮੁਕੱਦਮੇ ਦਰਜ ਨੇ।
ਸਰ, ਜਲੰਧਰ ਜ਼ਿਲ੍ਹੇ ਤੋਂ ਇਲਾਵਾ ਹੋਰ ਵੀ ਕਿਤੇ ਇਹਨਾਂ ਨੇ ਵਾਰਦਾਤਾਂ ਕੀਤੀਆਂ?
ਨਹੀਂ, ਹਜੇ ਫਰਦਰ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਲੈ ਰਹੇ ਹਾਂ। ਪੁਲਿਸ ਰਿਮਾਂਡ ਹਾਸਲ ਕਰਨ ਤੋਂ ਬਾਅਦ ਅਸੀਂ ਫਰਦਰ ਕੋਸ਼ਿਸ਼ ਕਰਾਂਗੇ। ਹਜੇ ਪੰਦਰਾਂ ਵਾਰਦਾਤਾਂ ਮੰਨੇ ਨੇ, ਉਸ ਤੋਂ ਬਾਅਦ ਹੋਰ ਵੀ ਅ, ਜੇ ਜੋ ਇਨਕਸ਼ਾਫ ਇਹਨਾਂ ਨੇ ਕੀਤਾ ਉਹਦੇ ਮੁਤਾਬਕ ਅਸੀਂ ਤੁਹਾਨੂੰ ਦੱਸ ਦਾਂਗੇ।
ਸਰ, ਬੇਸਿਕਲੀ ਹੈ ਕਿੱਥੇ? ਪੰਜਾਬ ਦੇ ਰਹਿਣ ਵਾਲੇ ਵਿੱਚ ਮੈਨੂੰ ਪ੍ਰਵਾਸੀ ਵੀ ਲੱਗਦੇ ਸਰ ਕਿੰਨੇ ਕੋਈ।
ਇਹ ਬੇਸਿਕਲੀ ਜਿਹੜੇ ਆ ਦੋ ਤੇ ਤਿੰਨ ਜਾਣੇ ਜਿਹੜੇ ਨੇ ਉਹ ਲੋਕਲ ਨੇ, ਇੱਥੇ ਫਿਲੌਰ ਦੇ ਰਹਿਣ ਵਾਲੇ ਹੈਗੇ ਨੇ, ਕਲਸੀ ਮਹੱਲੇ ਦੇ ਨੇ, ਕੁਝ ਬਿਲਗੇ ਦੇ ਨੇ ਤੇ ਕੁਝ ਰਾਪੁਰ ਰਾਈਆਂ ਦੇ ਨੇ ਜੀ।
ਜੀ। ਜੀ।
ਸਰ, ਨਸ਼ੀਲੀਆਂ ਗੋਲੀਆਂ ਬਾਰੇ ਵੀ ਦੱਸੋ ਕਿ ਕਿੰਨੀਆਂ?
ਇਹਨਾਂ ਕੋਲੋਂ ਅਸੀਂ ਦੋ ਸੌ ਅਠਾਸੀ ਜਿਹੜੀਆਂ ਅਸੀਂ ਅ, ਨਸ਼ੀਲੀਆਂ ਗੋਲੀਆਂ ਵੀ ਇਹਨਾਂ ਕੋਲ ਬਰਾਮਦ ਕੀਤੀਆਂ ਹੈਗੀਆਂ ਨੇ ਤੇ ਉਹਦੇ ਤੇ ਵੀ ਇਹਨੇ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਕੀਤਾ।
ਜੀ।
ਇੱਥੇ ਮੈਂ ਦੱਸਣਾ ਚਾਹੁੰਦਾ ਵੀ ਵਾਰ-ਵਾਰ ਇਹ ਵਾਰਦਾਤੀ ਨੇ ਤੇ ਵਾਰ-ਵਾਰ ਜਿਹੜਾ ਕ੍ਰਾਈਮ ਕਰਦੇ ਨੇ। ਉਹਦੇ ਵਿੱਚ ਬੀਐਨਐਸ ਦੀ ਇੱਕ ਸੌ ਗਿਆਰਾਂ ਧਾਰਾ ਇਹਨਾਂ ਤੇ ਲਾਈ ਗਈ ਹੈ, ਜਿਹਦੇ ਵਿੱਚ ਮਿਨੀਮਮ ਦਸ ਸਾਲ ਦੀ ਕੈਦ ਆ। ਇਹ ਮਾੜੇ ਬੰਦੇ ਜਿਹੜੇ ਗਰੀਬ ਲੋਕਾਂ ਨੂੰ, ਰਾਹਗੀਰਾਂ ਨੂੰ, ਕਿਸਾਨਾਂ ਨੂੰ ਲੁੱਟਦੇ ਸੀ, ਉਹਦੇ ਮੁਤਾਬਕ ਇਹਨਾਂ ਨੂੰ ਜਿਹੜੀ ਪ੍ਰੋਪਰ ਸਜ਼ਾ ਜਿਹੜੀ ਉਹ ਮਿਲੇਗੀ।
ਇਹ ਸਰ ਡਰੱਗੀ ਆ, ਨਸ਼ਾ ਕਰਨ ਦੇ ਆ- ਆਦੀ ਆ ਉਹ?
ਇਹਦੇ 'ਚ ਇਹਦੇ 'ਚ ਦੋ ਤਿੰਨ ਜਣੇ ਜਿਹੜੇ ਨੇ ਉਹ ਨਸ਼ਾ ਕਰਨ ਦੇ ਆਦੀ ਹੈਗੇ ਨੇ।
ਸਰ, ਕੋਈ ਰਿਮਾਂਡ ਵਗੈਰਾ ਕੀਤਾ ਪ੍ਰਾਪਤ ਇਹਨਾਂ ਦਾ ਜੀ?
ਹਾਂਜੀ, ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ।